ਓ ਪੱਥਰੀ ਚੋਂ ਰੱਬ ਲੱਭਿਆ, ਰਵਿਦਾਸ ਨੇ ਮੁਖੋਂ ਫਰਮਾਇਆ। ਭਗਤ ਪਿਆਰੇ ਰੱਬ ਦੇ ਆ ਕੇ ਤਾਰਿਆ ਕਬੀਰ ਜਲਾਇਆ। ਭਗਤ ਪਿਆਰੇ ਰੱਬ ਦੇ ਆ ਕੇ ਤਾਰਿਆ ਕਬੀਰ ਜਲਾਇਆ। ਕਰਨੀ ਤੋਂ ਜਾਵਾਂ ਸਦਕੇ, ਹੋ ਕਰਨੀ ਤੋਂ ਜਾਵਾਂ ਸਦਕੇ, ਤੇਰੇ ਬਿਨਾ ਹੁਣ ਕੁੜਮ ਸਦਾਣਾ।
ਜਿਨ੍ਹਾਂ ਤੇਰਾ ਨਾਮ ਜਪਿਆ, ਕਈ ਤਰ ਗਏ, ਕਈਆਂ ਨੇ ਤਰ ਜਾਣਾ। ਉਹਨਾਂ ਦੀਆਂ ਲੱਖ ਮੰਨੀਆਂ, ਜਿਹਨੇ ਮੰਨਿਆ ਗੁਰੂ ਦਾ ਭਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਹੋ ਤੰਨੇ ਦੀਆਂ ਖਾ ਕੇ ਮਿੱਸੀਆਂ, ਹੋ ਤੰਨੇ ਦੀਆਂ ਖਾ ਕੇ ਮਿੱਸੀਆਂ, ਕੀਤੇ ਕੰਮ ਖੇਤੀਆਂ ਦੇ ਸਾਰੇ। ਸ਼ਹਿਦ ਨਾਲੋਂ ਵੱਧ ਮਿੱਠੜੇ ਤੈਨੂੰ ਪਿੱਲਣੀ ਦੇ ਬੇਰ ਪਿਆਰੇ। ਸ਼ਹਿਦ ਨਾਲੋਂ ਵੱਧ ਮਿੱਠੜੇ ਤੈਨੂੰ ਪਿੱਲਣੀ ਦੇ ਬੇਰ ਪਿਆਰੇ। ਜੇ ਨਾ ਹੁੰਦੀ ਮੇਰੇ ਦਾਤਿਆ, ਹੋ ਜੇ ਨਾ ਹੁੰਦੀ ਮੇਰੇ ਦਾਤਿਆ, ਕਿੰਨੇ ਸਾਰਾ ਸੀ ਅਲੂਣਾ ਖਾਣਾ।
ਜਿਨ੍ਹਾਂ ਤੇਰਾ ਨਾਮ ਜਪਿਆ, ਕਈ ਤਰ ਗਏ, ਕਈਆਂ ਨੇ ਤਰ ਜਾਣਾ। ਉਹਨਾਂ ਦੀਆਂ ਲੱਖ ਮੰਨੀਆਂ, ਉਹਨਾਂ ਦੀਆਂ ਲੱਖ ਮੰਨੀਆਂ, ਜਿਹਨੇ ਮੰਨਿਆ ਗੁਰੂ ਦਾ ਭਾਣਾ, ਜਿਨ੍ਹਾਂ ਤੇਰਾ ਨਾਮ ਜਪਿਆ।
ਪਾ ਕੇ ਪ੍ਰੇਮ ਡੋਰੀਆਂ, ਓ ਪਾ ਕੇ ਪ੍ਰੇਮ ਡੋਰੀਆਂ, ਰੱਬ ਵਸ ਭਗਤਾਂ ਨੇ ਕੀਤਾ। ਮਰਨੋਂ ਨਹੀਂ ਡਰਦੇ, ਤੇਰੇ ਨਾਮ ਦਾ ਪਿਆਲਾ ਪੀਤਾ। ਮਰਨੋਂ ਨਹੀਂ ਡਰਦੇ, ਤੇਰੇ ਨਾਮ ਦਾ ਪਿਆਲਾ ਪੀਤਾ। ਜੇ ਨਾ ਆ ਕੇ ਪੈਜ ਰੱਖ ਦੋ, ਹੋ ਜੇ ਨਾ ਆ ਕੇ ਪੈਜ ਰੱਖ ਦੋ, ਕਿਤੇ ਤੱਤਿਆਂ ਥਮਾਂ ਨੂੰ ਹੱਥ ਪਾਣਾ।
ਜਿਨ੍ਹਾਂ ਤੇਰਾ ਨਾਮ ਜਪਿਆ, ਕਈ ਤਰ ਗਏ, ਕਈਆਂ ਨੇ ਤਰ ਜਾਣਾ। ਉਹਨਾਂ ਦੀਆਂ ਲੱਖ ਮੰਨੀਆਂ, ਜਿਹਨੇ ਮੰਨਿਆ ਗੁਰੂ ਦਾ ਭਾਣਾ, ਜਿਨ੍ਹਾਂ ਤੇਰਾ ਨਾਮ ਜਪਿਆ।
ਓ ਥੱਕ ਗਿਆ ਪਾ ਕੇ ਤਰਲੇ, ਓ ਥੱਕ ਗਿਆ ਪਾ ਕੇ ਤਰਲੇ, ਕਿਸੇ ਮੰਨਿਆ ਵੀ ਨਾ ਅਰਦਾਸਾ। ਡੁੱਬਦਾ ਜਹਾਜ਼ ਤਾਰਿਆ ਜਦੋਂ ਰੱਖਿਆ ਤੇਰਾ ਭਰਵਾਸਾ। ਡੁੱਬਦਾ ਜਹਾਜ਼ ਤਾਰਿਆ ਜਦੋਂ ਰੱਖਿਆ ਤੇਰਾ ਭਰਵਾਸਾ। ਲੱਭ ਗਿਆ ਗੁਰੂ ਸੱਚ ਦਾ, ਹੋ ਲੱਭ ਗਿਆ ਗੁਰੂ ਸੱਚ ਦਾ, ਹੋ ਕਦੇ ਗਿਆ ਮੱਖਣ
ਮੱਖਣ ਸ਼ਾਹ ਲੁਬਾਣਾ, ਜਿੰਨਾ ਤੇਰਾ ਨਾਮ ਜਪਿਆ, ਕਈ ਤਰ ਗਏ ਕਈਆਂ ਨੇ ਤਰ ਜਾਣਾ। ਉਹਨਾਂ ਦੀਆਂ ਲੱਖ ਮੰਨੀਆਂ, ਜਿਹਨੇ ਮੰਨਿਆ ਗੁਰੂ ਦਾ ਭਾਣਾ, ਜਿੰਨਾ ਤੇਰਾ ਨਾਮ ਜਪਿਆ।
ਓ ਆਪਣਾ ਪਰਾਇਆ ਭੁੱਲਿਆ, ਓ ਆਪਣਾ ਪਰਾਇਆ ਭੁੱਲਿਆ, ਤੇਰੇ ਨਾਮ ਦੀ ਖੁਮਾਰੀ ਵਿੱਚ ਰੰਗਿਆ। ਸਭ ਨੂੰ ਪਿਲਾਈ ਜਾ ਰਿਹਾ ਪਾਣੀ ਜਿਸਨੇ ਕਨ੍ਹਈਏ ਕੋਲੋਂ ਮੰਗਿਆ। ਸਭ ਨੂੰ ਪਿਲਾਈ ਜਾ ਰਿਹਾ ਪਾਣੀ ਜਿਸਨੇ ਕਨ੍ਹਈਏ ਕੋਲੋਂ ਮੰਗਿਆ। ਪ੍ਰੇਮੀ ਜੰਡਿਆਲੇ ਵਾਲਿਆ, ਹੋ ਪ੍ਰੇਮੀ ਜੰਡਿਆਲੇ ਵਾਲਿਆ, ਨਹੀਂ ਉਹ ਵਿਛੜਿਆ ਮੁਕਤ ਹੱਥ
ਆਉਣਾ, ਜਿੰਨਾ ਤੇਰਾ ਨਾਮ ਜਪਿਆ, ਕਈ ਤਰ ਗਏ ਕਈਆਂ ਨੇ ਤਰ ਜਾਣਾ। ਉਹਨਾਂ ਦੀਆਂ ਲੱਖ ਮੰਨੀਆਂ, ਜਿਹਨੇ ਮੰਨਿਆ ਗੁਰੂ ਦਾ ਭਾਣਾ, ਜਿੰਨਾ ਤੇਰਾ ਨਾਮ ਜਪਿਆ।
ਜਪਿਆ।
ਆਓ ਇਧਰੋਂ।